ਖਬਰ ਸਾਂਝੀ ਕਰਾਂਗੇ ਸਿਆਸਤ ਨਾਲ ਜੁੜੀ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਆਗਾਮੀ ਚੋਣਾਂ ਨੇੜੇ ਆ ਰਹੀਆਂ ਨੇ, ਉਸੇ ਢੰਗ ਦੇ ਨਾਲ ਹਰ ਸਿਆਸੀ ਪਾਰਟੀ ਦੀ ਸਰਗਰਮੀ ਵੀ ਤੇਜ਼ ਹੋ ਰਹੀ ਹੈ। ਪੰਜਾਬ ਦੀ ਸਿਆਸਤ ਨੂੰ ਇਸ ਕਰਕੇ ਦਿਲਚਸਪੀ ਦੇ ਨਾਲ ਦੇਖਿਆ ਜਾ ਰਿਹਾ ਕਿਉਂਕਿ ਇਸ ਵਾਰੀ ਕੋਈ ਦੋਹਰਾ ਮੁਕਾਬਲਾ ਨਹੀਂ, ਤਿਕੋਣਾ ਨਹੀਂ, ਇੱਥੋਂ ਤੱਕ ਕਿ ਹੁਣ ਕੋਈ ਬਹੁਤੇ ਗੱਠਜੋੜ ਨਹੀਂ ਬਣੇ, ਇਸ ਕਰਕੇ ਚੌਤਰਫੇ ਮੁਕਾਬਲੇ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਤਾਂ ਇਹ ਸੰਭਾਵਨਾ ਦੇ ਵਿੱਚੋਂ ਉਮੀਦਵਾਰ ਕਿਹੜੀ ਪਾਰਟੀ ਦਾ ਕਿਹੜਾ ਹੋਵੇ, ਇਸ ਨਾਲ ਜੁੜੀ ਆਏ ਦਿਨ ਕੋਈ ਨਾ ਕੋਈ ਡਿਵੈਲਪਮੈਂਟ ਹੁੰਦੀ ਹੈ, ਕੋਈ ਨਾ ਕੋਈ ਖਬਰ ਸਾਹਮਣੇ ਆਉਂਦੀ ਹੈ। ਤਾਂ ਅਸੀਂ ਜਿਹੜੀ ਅੱਜ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਹੇ ਹਾਂ, ਇਹ ਤਿੰਨ ਸੰਭਾਵੀ ਚਿਹਰੇ ਨੇ ਉਮੀਦਵਾਰ ਬਣ ਸਕਦੇ ਨੇ aam aadmi party ਦੇ ਵੱਲੋਂ, ਸੱਤਾ ਧਿਰ ਦੇ ਵੱਲੋਂ, ਔਰ ਤਿੰਨੇ ਹੀ ਉਹ ਨਾਮ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਹਾਲਾਂਕਿ ਪਹਿਲਾ ਨਾਮ ਜਿਹੜਾ ਕਿ ਸੰਗਰੂਰ ਹਲਕੇ ਤੋਂ ਚੋਣ ਲੜਨ ਦੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਔਰ ਸਥਾਨਕ ਹਲਕੇ ਦੇ ਅੰਦਰ ਲੋਕਾਂ ਵਿੱਚ ਆਮ ਚਰਚਾ ਸੁਣਨ ਨੂੰ ਦੇਖਣ ਨੂੰ ਇਹ ਮਿਲ ਰਹੀ ਹੈ ਕਿ ਕਰਮਜੀਤ ਅਨਮੋਲ, ਮੁੱਖ ਮੰਤਰੀ bhagwant mann ਦੇ ਪੁਰਾਣੇ ਸਾਥੀ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ, ਤਾਂ ਟਿਕਟ ਦਿੱਤੀ ਜਾ ਸਕਦੀ ਹੈ। ਸੰਗਰੂਰ ਤੋਂ ਸੰਭਾਵੀ ਉਮੀਦਵਾਰਾਂ ਦੇ ਵਿੱਚੋਂ ਇੱਕ ਪਹਿਲੀ ਕਤਾਰ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ ਅੱਜ ਦੀ ਘੜੀ ਵਿੱਚ karamjit singh anmol। ਤਾਂ ਕਰਮਜੀਤ ਅਨਮੋਲ ਜਿੱਥੇ ਹੀ ਰੰਗਮੰਚ ਦੇ ਨਾਲ ਜੁੜੇ ਨੇ, ਜਿਹੜਾ ਫਿਲਮਾਂ ਦੇ ਵਿੱਚ ਵੱਡਾ ਕੈਰੀਅਰ ਹੈ ਔਰ ਮੁੱਖ ਮੰਤਰੀ bhagwant mann ਦੇ ਨਾਲ ਪੁਰਾਣਾ ਨਾਤਾ ਹੈ ਔਰ ਚਿਹਰਾ ਵੀ ਹੈ ਉਹ ਜਾਣਿਆ ਪਛਾਣਿਆ, ਇਸ ਕਰਕੇ aam aadmi party ਜਾਂ ਫਿਰ ਇਹ ਕਹਿ ਲਈਏ ਕਿ ਇਕੱਲੀ ਆਮ ਆਦਮੀ ਨਹੀਂ, ਇਸ ਤੋਂ ਪਹਿਲਾਂ ਬੀਜੇਪੀ ਨੇ ਵੀ ਗੁਰਦਾਸਪੁਰ ਦੇ ਵਿੱਚ ਅਜਿਹੇ ਕੁਝ ਚਿਹਰੇ ਜਿਹੜੇ ਉਤਾਰੇ ਆ, ਇੱਥੋਂ ਤੱਕ ਕਿ ਚੰਡੀਗੜ੍ਹ ਵਰਗੀ ਸੀਟ ਦੇ ਉੱਤੇ ਵੀ ਅਜਿਹੇ ਚਿਹਰਿਆਂ ਨੂੰ ਮੌਕਾ ਦਿੱਤਾ ਜਾਂਦਾ ਰਿਹਾ ਜਿਨ੍ਹਾਂ ਦਾ ਨਾਤਾ ਰੰਗਮੰਚ ਦੇ ਨਾਲ ਜਾਂ ਫਿਲਮਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਹੋਵੇ। ਪਹਿਲੀ ਸੀਟ ਜਿਹੜੀ ਕਿ ਸੰਗਰੂਰ ਤੋਂ aam aadmi party ਦੇ ਵੱਲੋਂ ਚੋਣ ਲੜਨ ਦੇ ਲਈ ਕੌਣ ਤਿਆਰ ਹੋਵੇਗਾ, ਕੌਣ ਸੈਨਾਪਤੀ ਬਣ ਕੇ ਅੱਗੇ ਲੱਗੇਗਾ, ਉਸ ਦੇ ਲਈ ਇੱਕ ਚਰਚਾ ਹੈ ਕਿ aam aadmi party karamjit anmol ਨੂੰ ਅੱਗੇ ਤੋਰ ਸਕਦੀ ਹੈ, ਕਿਉਂਕਿ ਜ਼ਿਮਨੀ ਚੋਣ ਸੰਗਰੂਰ ਦੇ ਵਿੱਚ ਵੱਡੀ ਤੇ ਕਰਾਰੀ ਹਾਰ ਬਰਦਾਸ਼ਤ ਨਹੀਂ ਕਰ ਸਕੀ ਸੀ aam aadmi party. ਉਸ ਤੋਂ ਬਾਅਦ ਫਿਰ ਉਹਨੇ ਚੁਕੰਨੇ ਹੋਏ ਤੇ ਜਲੰਧਰ ਦੀ ਜ਼ਿਮਨੀ ਚੋਣ ਫਿਰ ਜਿੱਤਣ ਦੇ ਲਈ ਕਿਵੇਂ ਸੱਤਾ ਧਿਰ ਦਾ ਜ਼ੋਰ ਲੱਗਿਆ ਸੀ ਉਹ ਤੁਸੀਂ ਸਾਰੇ ਜਾਣਦੇ ਹੋ। ਉਸ ਦੇ ਲਈ ਹਾਲਾਂਕਿ ਬਾਕੀ ਵਿਰੋਧੀ ਸਿਆਸੀਆਂ ਨੇ ਕਾਫੀ ਇਲਜ਼ਾਮ ਦੋਸ਼ ਲਾਏ ਕਿ ਕਿਵੇਂ ਜ਼ੋਰ ਚੱਲਿਆ ਸੱਤਾ ਧਿਰ ਦਾ, ਤਾਂ ਫਿਰ ਉਸ ਦੇ ਉੱਤੇ aam aadmi party ਦਾ ਕਹਿਣਾ ਸੀ ਕਿ ਇਹ ਵਿਰੋਧੀਆਂ ਦੀ ਬੁਖਲਾਹਟ ਹੈ। ਲੋਕਾਂ ਨੇ ਜਿਹੜੇ ਚੁਣਿਆ ਜਲੰਧਰ ਦੇ ਵਿੱਚ ਸਾਡਾ ਐਮਪੀ ਬਣਾਇਆ ਇਕਲੌਤਾ lok sabha member Sushil Kumar Rinku, ਤਾਂ ਉਹ ਲੋਕਾਂ ਨੇ ਸਾਡੇ ਕੰਮਾਂ ਨੂੰ ਦੇਖ ਕੇ ਬਣਾਇਆ ਹੈ। ਤਾਂ ਫਿਰ ਉਹ ਸੰਗਰੂਰ ਵਾਲੀ ਸੀਟ ਦੀ ਗੱਲ ਕਰੀਏ ਤਾਂ ਹੁਣ ਕਰਮਜੀਤ ਅਨਮੋਲ ਜਿਹੜੇ ਕਿ ਪਹਿਲਾਂ ਜ਼ਿਮਨੀ ਚੋਣ ਹਾਰ ਚੁੱਕੇ ਨੇ ਸਿਮਰਨਜੀਤ ਸਿੰਘ ਮਾਨ ਤੋਂ, ਗੁਰਮੇਲ ਸਿੰਘ ਨੂੰ ਜ਼ਿਮਨੀ ਚੋਣ ਦੇ ਵਿੱਚ, ਜਿਹੜੇ ਕਿ ਘਰਾਚੋਂ ਪਿੰਡ ਦੇ ਨਾਲ ਸੰਬੰਧਿਤ ਨੇ, ਅਹਿਮ ਅਹੁਦੇਦਾਰ ਆਮ ਆਦਮੀ ਪਾਰਟੀ 'ਚ ਮੰਨੇ ਜਾਂਦੇ ਨੇ, ਖਾਸ ਕਰਕੇ ਲੋਕ ਸਭਾ ਹਲਕਾ ਸੰਗਰੂਰ ਦੇ ਅੰਦਰ, ਤਾਂ ਉਹਨਾਂ ਨੂੰ ਤਾਂ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਹੁਣ ਪੂਰੀ ਤਿਆਰੀ ਦੇ ਨਾਲ ਆਮ ਆਦਮੀ ਪਾਰਟੀ ਆ ਰਹੀ ਹੈ, ਕਿਉਂਕਿ ਮੁੱਖ ਮੰਤਰੀ ਦਾਅਵਾ ਕਰ ਚੁੱਕੇ ਨੇ ਕਿ ਤੇਰਾਂ ਦੀਆਂ ਤੇਰਾਂ ਉਹਨਾਂ ਦੀ ਝੋਲੀ ਪੈਣਗੀਆਂ। ਉਹਨਾਂ ਨੇ ਕੰਮ ਹੀ ਐਸੇ ਕੀਤੇ ਨੇ ਕਿ ਲੋਕ ਉਹਨਾਂ ਨੂੰ ਪ੍ਰਵਾਨ ਕਰਨਗੇ। ਹੁਣ ਜਿੱਥੇ ਤੱਕ ਰਹੀ ਗੱਲ ਸੰਗਰੂਰ ਸੀਟ ਦੀ, ਹੁਣ ਦੂਜਾ ਸੰਭਾਵੀ ਚਿਹਰਾ ਕਿਹੜਾ ਹੈ? ਉਹ ਹੈ ਅਨਮੋਲ ਕਵਾਤਰਾ। ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਅਨਮੋਲ ਕਵਾਤਰਾ ਦੀ ਵੀ ਚਰਚਾ ਹੈ ਸਰਕਾਰ ਦੇ ਅੰਦਰ, ਕਿਉਂਕਿ ਲੁਧਿਆਣਾ ਲੋਕ ਸਭਾ ਜਿਹੜਾ ਹਲਕਾ ਹੈ, ਉੱਥੇ ਸਿੱਧੇ ਤੌਰ ਤੇ ਅਨਮੋਲ ਕਵਾਤਰਾ ਸੰਬੰਧ ਰੱਖਦੇ ਨੇ। ਉਹਨਾਂ ਦੇ ਜਿਹੜੇ ਪਿਤਾ ਨੇ, ਉਹਨਾਂ ਦਾ ਵੀ ਜਿਹੜਾ ਪਿਛੋਕੜ ਸਿਆਸਤ ਨਾਲ ਹੀ ਸੰਬੰਧਿਤ ਹੈ। ਉਹ ਇੱਕ ਵਾਰ ਚੋਣ ਵੀ ਹੈ ਜਿਹੜੇ ਸਥਾਨਕ ਪੱਧਰ ਦੇ ਉੱਤੇ ਲੜ ਚੁੱਕੇ ਨੇ। ਤਾਂ ਅਨਮੋਲ ਕਵਾਤਰਾ ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਇੱਕ ਪ੍ਰਾਈਵੇਟ ਐਨਜੀਓ ਚਲਾ ਰਹੇ ਨੇ। ਜਿਹੜੀ ਐਨਜੀਓ ਚੱਲਦੀ ਹੈ, ਉਸ ਦੇ ਵਿੱਚ ਮਰੀਜ਼ਾਂ ਦੀ ਜਿਹੜੀ ਹੈ ਮਦਦ ਕੀਤੀ ਜਾਂਦੀ ਹੈ। ਅਨਮੋਲ ਕਵਾਤਰਾ ਨੇ ਹਮੇਸ਼ਾ ਹੀ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਉਹ ਪੈਸੇ ਨੂੰ ਹੱਥ ਨਹੀਂ ਲਾਉਂਦੇ। ਉਹ ਜਿਹੜਾ ਵੀ ਕੋਈ ਮਦਦ ਕਰਨਾ ਚਾਹੁੰਦਾ ਹੈ ਗਰੀਬ ਮਰੀਜ਼ਾਂ ਦੀ, ਲੋੜਵੰਦਾਂ ਦੀ, ਤਾਂ ਜਿਹੜੇ ਲੋੜ ਜਿਹੜੇ ਡੋਨੇਟ ਕਰਨ ਵਾਲੇ ਨੇ, ਜਿਹੜੇ ਲੋੜਵੰਦਾਂ ਤੱਕ ਆਪਣੀ ਜਿਹੜੀ ਮਦਦ ਪਹੁੰਚਾਉਣ ਵਾਲੇ ਨੇ, ਉਹ ਮਦਦ ਦੇ ਹੱਥ ਸਿੱਧਾ ਪਹੁੰਚਾਉਂਦੇ ਨੇ, ਉਹ ਇੱਕ ਜਰੀਆ ਬਣਦੇ ਨੇ। ਇਹ ਅਨਮੋਲ ਕਵਾਤਰਾ ਨੇ ਹਮੇਸ਼ਾ ਹੀ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਲਾਈਵ ਵੀ ਜਿਹੜੀਆਂ ਕਈ ਗੱਲਾਂ ਸਾਂਝੀਆਂ ਕੀਤੀਆਂ ਨੇ। ਹਾਲਾਂਕਿ ਅਨਮੋਲ ਕਵਾਤਰਾ ਕਈ ਕਾਰਨਾਂ ਦੇ ਕਰਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਉਹਨਾਂ ਦੇ ਆਲੋਚਕ ਵੀ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਕਈ ਰੋਸਟ ਵੀਡੀਓ ਵੀ ਸਾਹਮਣੇ ਆਉਂਦੇ ਰਹਿੰਦੇ ਨੇ। ਤਾਂ ਅਨਮੋਲ ਕਵਾਤਰਾ ਦੀ ਚਰਚਾ ਚੱਲ ਰਹੀ ਹੈ ਕਿ ਲੁਧਿਆਣਾ ਲੋਕ ਸਭਾ ਤੋਂ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਸੰਭਾਵੀ ਉਮੀਦਵਾਰ ਉਹ ਵੀ ਹੋਣ, ਕਿਉਂਕਿ ਦਾਅਵੇਦਾਰ ਬਹੁਤ ਹੁੰਦੇ ਨੇ ਲੋਕ ਸਭਾ ਚੋਣਾਂ ਦੇ ਵੇਲੇ, ਖਾਸ ਕਰਕੇ ਸੱਤਾ ਧਿਰ ਦੇ ਲਈ, ਕਿਉਂਕਿ ਸੱਤਾ ਧਿਰ ਦੇ ਵਿੱਚ ਇੱਕ ਬਾਕੀ ਵਿਰੋਧੀ ਸਿਆਸੀ ਪਾਰਟੀਆਂ ਦੇ ਨਾਲੋਂ ਇੱਕ ਗੱਲ ਕੌਨਫੀਡੈਂਸ ਘਰੋਂ ਲੈ ਕੇ ਸੱਤਾ ਧਿਰ ਚੱਲਦੀ ਹੈ ਕਿ ਸਾਡੀ ਸਰਕਾਰ ਹੈ, ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਤੇ ਇਸ ਕਰਕੇ ਸਾਡੇ ਲਈ ਸ਼ਾਇਦ ਜਿੱਤਣਾ ਸੌਖਾ ਹੁੰਦਾ। ਇਸ ਕਰਕੇ ਦਾਅਵੇਦਾਰਾਂ ਦੀ ਗਿਣਤੀ ਵੀ ਵੱਧ ਜਾਂਦੀ ਹੈ। ਤਾਂ ਹੁਣ ਅਨਮੋਲ ਕਵਾਤਰਾ ਨੂੰ ਵੀ ਚੋਣ ਲੜਾਈ ਜਾ ਸਕਦੀ ਹੈ ਲੋਕ ਸਭਾ ਹਲਕਾ ਲੁਧਿਆਣਾ ਤੋਂ। ਹਾਲਾਂਕਿ ਇਸ ਦੇ ਬਾਰੇ ਨਾ ਤਾਂ ਹੁਣ ਤੱਕ ਅਨਮੋਲ ਕਵਾਤਰਾ ਨੇ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਕਿਸੇ ਤਰ੍ਹਾਂ ਦੀ ਕੋਈ ਦਿਲਚਸਪੀ ਦਿਖਾਈ ਹੈ ਔਰ ਨਾ ਹੀ ਕੋਈ ਹੋਰ ਜਨਤਕ ਥਾਂ ਦੇ ਉੱਤੇ ਗੱਲ ਸਾਹਮਣੇ ਨਿਕਲ ਕੇ ਆਈ ਹੈ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਅੰਦਰਲੇ ਸਿਆਸੀ ਗਲਿਆਰੇ ਨੇ, ਉੱਥੋਂ ਸਾਡੇ ਤੱਕ ਸਾਡੇ ਭਰੋਸੇਯੋਗ ਜਾਣਕਾਰਾਂ ਤੋਂ ਪਤਾ ਸਾਨੂੰ ਲੱਗਿਆ ਕਿ ਅਨਮੋਲ ਕਵਾਤਰਾ ਵੀ ਉਸ ਸੂਚੀ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨੂੰ ਸੰਭਾਵੀ ਉਮੀਦਵਾਰ ਜਿਹੜਾ ਬਣਾਇਆ ਜਾ ਸਕਦਾ ਹੈ, ਐਲਾਨਿਆ ਜਾ ਸਕਦਾ। ਤੇ ਸੀਟ ਕਿਹੜੀ ਹੋਵੇਗੀ? ਲੋਕ ਸਭਾ ਹਲਕਾ ਲੁਧਿਆਣਾ। ਤਾਂ ਅਨਮੋਲ ਕਵਾਤਰਾ ਜਿੱਥੇ ਇੱਕ ਐਨਜੀਓ ਚਲਾ ਕੇ ਲੋੜਵੰਦਾਂ ਦੀ ਮਦਦ ਕਰਦੇ ਦਿਖਾਈ ਦਿੰਦੇ ਨੇ, ਉਹਨਾਂ ਕੋਲ ਅੱਜ ਕੱਲ ਜਦੋਂ ਫਿਲਮ ਸਟਾਰ ਨੇ ਜਿਹੜੀ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਜਾਂਦੇ ਨੇ ਤੇ ਉਹ ਵੀ ਉੱਥੇ ਹਾਜ਼ਰੀ ਲਵਾ ਕੇ ਆਉਂਦੇ ਨੇ। ਤਾਂ ਇੱਕ ਪਿਛਲੇ ਦਿਨਾਂ ਦੇ ਵਿੱਚ ਅਨਮੋਲ ਕਵਾਤਰਾ ਦੇ ਵੱਲੋਂ ਚੱਕੀ ਜਾ ਰਹੀ ਮੰਗ ਜਿਹੜੀ ਕਿ ਦਵਾਈਆਂ ਨੂੰ ਲੈ ਕੇ, ਕਿਉਂਕਿ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਕੋਈ ਵੀ ਦਵਾਈ ਹੈ ਜਿਹੜੀ ਸਰਕਾਰੀ ਹਸਪਤਾਲਾਂ 'ਚ ਜਿਹੜਾ ਚਾਹੇ ਕੋਈ ਸ਼ਹਿਰ ਦੇ ਵਿੱਚ ਪੈਂਦਾ, ਕਸਬੇ 'ਚ ਪੈਂਦਾ, ਦਵਾਈ ਬਾਹਰੋਂ ਲੈਣ ਦੇ ਲਈ ਮਜਬੂਰ ਨਾ ਕੀਤਾ ਜਾਵੇ ਮਰੀਜ਼ ਨੂੰ, ਔਰ ਜੇਕਰ ਦਵਾਈ ਅੰਦਰੋਂ ਨਹੀਂ ਤਾਂ ਡਾਕਟਰ ਖੁਦ ਲੈ ਕੇ ਆਉਣਗੇ ਬਾਹਰੋਂ। ਇਸ ਤਰ੍ਹਾਂ ਦੇ ਫਰਮਾਨ ਆ ਜਿਹੜੇ ਸਰਕਾਰੀ ਤੌਰ ਦੇ ਉੱਤੇ ਭਾਸ਼ਣਾਂ ਦੇ ਜ਼ਰੀਏ, ਤਕਰੀਰਾਂ ਦੇ ਜ਼ਰੀਏ ਔਰ ਇਵੇਂ ਜ਼ਬਾਨੀ ਕਲਾਮੀ ਆ ਜਿਹੜੇ ਉਹ ਆਉਂਦੇ ਰਹੇ ਸੀ। ਤਾਂ ਉਦੋਂ ਅਨਮੋਲ ਕਵਾਤਰਾ ਨੇ ਲਾਈਵ ਹੋ ਕੇ ਇੱਕ ਦੋ ਦਫਾ ਇਹ ਗੱਲ ਵੀ ਆਖੀ ਕਿ ਜੋ ਸਰਕਾਰ ਨੇ ਦਾਅਵਾ ਕੀਤਾ ਸੀ ਉਸ ਢੰਗ ਦੇ ਨਾਲ ਹਾਲੇ ਦਵਾਈਆਂ ਉਪਲਬਧ ਨਹੀਂ, ਚਾਹੇ ਉਹ ਪ੍ਰਾਈਵੇਟ ਹਸਪਤਾਲ ਨੇ ਜਾਂ ਸਰਕਾਰੀ ਹਸਪਤਾਲ। ਅਨਮੋਲ ਕਵਾਤਰਾ ਦਾ ਕਾਫੀ ਸਮੇਂ ਤੋਂ ਸਿੱਧਾ ਵਾਸਤਾ ਰਹਿੰਦਾ ਹੈ, ਇਸ ਕਰਕੇ ਉਹਨਾਂ ਜ਼ਮੀਨੀ ਹਕੀਕਤ ਦੱਸੀ ਕਿ ਉੱਥੇ ਦਵਾਈਆਂ ਦੀ ਬੜੀ ਵੱਡੀ ਘਾਟ ਹੈ। ਇੱਕ ਉਸ ਕਰਕੇ ਵੀ ਉਹ ਚਰਚਾ ਦਾ ਵਿਸ਼ਾ ਬਣੇ ਰਹੇ ਸੀ। ਪਰ ਹੁਣ aam aadmi party ਦੇ ਅੰਦਰ ਜਿਹੜੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ ਕਿ ਲੁਧਿਆਣਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਅਨਮੋਲ ਕਵਾਤਰਾ ਵੀ ਹੋ ਸਕਦੇ ਨੇ। ਤੇ ਹੁਣ ਗੱਲ ਕਰਦੇ ਹਾਂ ਤੀਜੀ ਸੀਟ ਹੁਸ਼ਿਆਰਪੁਰ ਦੀ। ਹੁਸ਼ਿਆਰਪੁਰ ਰਿਜ਼ਰਵ ਸੀਟ ਵੀ ਹੈ ਔਰ ਇੱਕ ਧਾਕੜ ਅਫਸਰ ਆਪਣੇ ਆਪ ਨੂੰ ਕਹਿੰਦਾ ਡਾਕਟਰ ਲਖਵੀਰ ਸਿੰਘ, ਉਹਨਾਂ ਨੇ ਅੱਜ ਵੀ ਇੱਕ ਨਿੱਜੀ ਚੈਨਲ ਤੇ ਦਿੱਤੇ ਇੰਟਰਵਿਊ ਦੇ ਵਿੱਚ ਇਹ ਗੱਲ ਕਬੂਲੀ ਹੈ ਕਿ aam aadmi party ਦਾ ਉਹਨਾਂ ਨੇ ਮਨ ਬਣਾ ਲਿਆ, ਜੁਆਇਨ ਕਰਨਗੇ। ਹਾਲਾਂਕਿ ਪਹਿਲਾਂ ਕਈ ਦਫਾ ਜਿਹੜੀਆਂ ਨੇ ਇੰਟਰਵਿਊ ਉਹਨਾਂ ਦੀਆਂ ਆਈਆਂ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ, ਕਿਉਂਕਿ ਉਹ ਬਤੌਰ ਜ਼ਿਲ੍ਹਾ ਸਿਹਤ ਅਫਸਰ ਦੇ ਤੌਰ ਤੇ ਹੁਸ਼ਿਆਰਪੁਰ ਕੰਮ ਕਰਦੇ ਰਹੇ ਔਰ ਉਹਨਾਂ ਦਾ ਜਿਹੜਾ ਪਹਿਲਾਂ ਵੀ ਇੱਕ ਰਿਪੋਰਟ ਅਸੀਂ ਸਾਂਝੀ ਕਰ ਚੁੱਕੇ ਹਾਂ ਕਿ ਉਹਨਾਂ ਦੀ ਜ਼ਿਆਦਾ ਸੇਵਾ ਕਿੱਥੇ ਰਹੀ ਹੈ ਔਰ ਉਹਨਾਂ ਨੇ ਪਿਛਲੇ ਦਿਨਾਂ ਵਿੱਚ ਹੀ ਸਰਗਰਮੀਆਂ ਇੰਨੀਆਂ ਕਿਉਂ ਕੀਤੀਆਂ, ਕਿਉਂਕਿ ਉਹਨਾਂ ਨੇ ਇੰਟਰਵਿਊਆਂ 'ਚ ਦਾਅਵਾ ਕੀਤਾ ਹੈ ਕਿ ਇਮਾਨਦਾਰੀ ਨਾਲ ਕੰਮ ਕਰਨਾ ਬਹੁਤ ਮੁਸ਼ਕਲ ਹੁੰਦਾ, ਔਖਾ ਹੁੰਦਾ ਹੈ, ਪਰ ਫਿਰ ਵੀ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕੀਤਾ। ਪਰ ਲੋਕ ਇਹ ਵੀ ਹਿਸਾਬ ਕਿਤਾਬ ਲਾਉਣਾ ਸ਼ੁਰੂ ਕਰ ਚੁੱਕੇ ਨੇ ਡਾਕਟਰ ਲਖਵੀਰ ਸਿੰਘ ਦੇ ਬਾਰੇ ਕਿ ਉਹਨਾਂ ਨੇ ਲਗਾਤਾਰ ਇਸ ਗੱਲ ਨੂੰ ਲੈ ਕੇ ਪਹਿਲਾਂ ਕਿਉਂ ਨਾ ਇਸ ਤਰ੍ਹਾਂ ਪ੍ਰਚਾਰ ਕੀਤਾ ਜਾਂ ਪਹਿਲਾਂ ਛਾਪੇਮਾਰੀਆਂ ਕਿਉਂ ਨਹੀਂ ਕੀਤੀਆਂ ਜਿਹੜੀਆਂ ਕਿ ਪਿਛਲੇ ਇੱਕ ਡੇਢ ਸਾਲ ਤੋਂ ਹੀ ਸਾਹਮਣੇ ਆਈਆਂ ਸਨ ਕਿ ਧਾਕੜ ਅਫਸਰ ਬਣ ਗਿਆ। ਪਹਿਲਾਂ ਇਹ ਧਾਕੜ ਜਿਹੜਾ ਸੁਭਾਅ ਸੀ, ਅੜਬ ਸੁਭਾਅ ਸੀ, ਜਿਹੜੇ ਕਿ ਮਿਲਾਵਟਖੋਰੀ ਕਰਦੇ ਸਨ, ਉਹਨਾਂ ਦੇ ਖਿਲਾਫ ਕਿਉਂ ਨਾ ਦਿਖਿਆ? ਜੇਕਰ ਪਿਛਲੀਆਂ ਸਰਕਾਰਾਂ ਦੇ ਵੇਲੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ ਤਾਂ ਫਿਰ ਜੇਕਰ ਹੁਣ aam aadmi party ਦੀ ਸਰਕਾਰ ਦੇ ਅੰਦਰ ਇਸ ਧਾਕੜ ਅਫਸਰ ਨੂੰ ਜਿਹੜਾ ਆਪਣੇ ਆਪ ਨੂੰ ਦਾਅਵਾ ਕਰ ਰਿਹਾ ਸੀ ਲਖਵੀਰ ਸਿੰਘ, ਉਹਨਾਂ ਨੇ ਦਾਅਵਾ ਕੀਤਾ ਕਿ ਮੈਨੂੰ ਹੁਣ ਖੁੱਲ੍ਹ ਮਿਲੀ ਸੀ ਕੰਮ ਕਰਨ ਦੀ। ਫਿਰ ਸਵਾਲ ਲੋਕਾਂ ਨੇ ਵੀ ਸ਼ੁਰੂ ਕੀਤੇ ਚੁੱਕਣੇ ਕਿ ਜੇਕਰ ਹੁਣ ਕੰਮ ਖੁੱਲ੍ਹ ਕਰਨ ਦੀ ਖੁੱਲ੍ਹ ਮਿਲੀ ਸੀ ਤੇ ਹਾਲੇ ਕਈ ਸਾਲ ਹੋਰ ਰਹਿੰਦੇ ਸੀ ਸਰਵਿਸ ਦੇ, ਤਾਂ ਉਹਨਾਂ ਨੂੰ ਤਾਂ ਖੁੱਲ੍ਹ ਕੇ ਸਗੋਂ ਕੰਮ ਕਰਨਾ ਚਾਹੀਦਾ ਸੀ ਜੋ ਉਹਨਾਂ ਦੀ ਡਿਊਟੀ ਬਣਦੀ ਸੀ, ਪਰ ਅਚਾਨਕ ਉਹਨਾਂ ਦਾ ਹਿਰਦੇ ਪਰਿਵਰਤਨ ਕਿਵੇਂ ਹੋ ਗਿਆ? ਪਰ ਉਹਨਾਂ ਨੇ ਖੁਦ ਦਾਅਵਾ ਕੀਤਾ ਡਾਕਟਰ ਲਖਵੀਰ ਸਿੰਘ ਹੋਰਾਂ ਨੇ ਕਿ ਉਹ ਇੱਕ ਜ਼ਿਲ੍ਹੇ ਦੇ ਅਫਸਰ ਬਣ ਕੇ ਕੰਮ ਨਹੀਂ ਕਰਨਾ ਚਾਹੁੰਦੇ, ਉਹ ਲੋਕਾਂ ਦੀ ਸੇਵਾ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਪੰਜਾਬ ਸੂਬਾ ਪਿਆਰਾ ਹੈ, ਉਹਨਾਂ ਨੂੰ ਮਿਲਾਵਟਖੋਰੀ ਵੀ ਪਸੰਦ ਨਹੀਂ। ਉੱਥੇ ਤਾਂ ਉਹਨਾਂ ਨੇ ਕੰਮ ਕੀਤਾ, ਪਰ ਜਿੱਥੇ ਹੋਰ ਵੀ ਕੰਮ ਕਰਨ ਦੀ ਲੋੜ ਹੈ ਤੇ ਉਹਨਾਂ ਨੇ ਕਿਹਾ ਕਿ ਤਾਕਤ ਤੋਂ ਬਿਨਾਂ ਇਹ ਚੀਜ਼ਾਂ ਸੰਭਵ ਨਹੀਂ। ਤਾਂ ਹੁਣ ਡਾਕਟਰ ਲਖਵੀਰ ਸਿੰਘ ਨੇ ਅੱਜ ਹੀ ਦਾਅਵਾ ਕੀਤਾ ਕਿ aam aadmi party ਉਹ ਜੁਆਇਨ ਕਰ ਲੈਣਗੇ। ਤੇ ਉਸ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਜਦੋਂ ਸਵਾਲ ਹੁੰਦਾ ਹੈ ਕਿ ਕੀ ਉਹ ਇੱਛੁਕ ਨੇ ਚੋਣ ਲੜਨ ਦੇ, ਤੇ ਉਹਨਾਂ ਨੇ ਨਾ ਨਹੀਂ ਕੀਤੀ। ਉਹਨਾਂ ਨੇ ਕਿਹਾ ਬਿਲਕੁਲ ਉਹ ਬਿਲਕੁਲ ਤਿਆਰ ਨੇ, ਜੇਕਰ ਪਾਰਟੀ ਉਹਨਾਂ ਨੂੰ ਮੌਕਾ ਦੇਵੇਗੀ ਤਾਂ ਚੋਣ ਜ਼ਰੂਰ ਲੜਨਗੇ। ਤਾਂ ਤੀਜਾ ਚਿਹਰਾ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਡਾਕਟਰ ਲਖਵੀਰ ਸਿੰਘ ਵੀ aam aadmi party ਤੋਂ ਸੰਭਾਵੀ ਉਮੀਦਵਾਰਾਂ ਵਿੱਚੋਂ ਇੱਕ ਹੁਸ਼ਿਆਰਪੁਰ ਤੋਂ ਮੰਨੇ ਜਾ ਰਹੇ ਨੇ, ਕਿਉਂਕਿ ਹਾਲੇ ਤੱਕ aam aadmi party ਨੇ ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਅਫੀਸ਼ੀਅਲ ਕੋਈ ਵੀ ਕੋਈ ਇਸ਼ਾਰਾ ਨਹੀਂ ਕੀਤਾ, ਨਾ ਕਿਸੇ ਟਵਿੱਟਰ ਹੈਂਡਲ ਤੋਂ ਨਾ ਫੇਸਬੁੱਕ ਤੋਂ। ਪਰ aam aadmi party ਅਜਿਹੇ ਚਿਹਰਿਆਂ ਦੀ ਤਲਾਸ਼ ਦੇ ਵਿੱਚ ਹੈ ਜਿਹੜੇ ਕਿ ਲੋਕਾਂ ਦੇ ਵਿੱਚ ਜਾਣੇ ਪਛਾਣੇ ਨੇ, ਚਾਹੇ ਉਹਨਾਂ ਦਾ ਕਿਸੇ ਵੀ ਖੇਤਰ ਦੇ ਵਿੱਚ, ਫੀਲਡ ਦੇ ਵਿੱਚ ਕੰਮ ਹੋਵੇ। ਤਾਂ ਇਸੇ ਕਰਕੇ ਜਿਹੜੀਆਂ ਤਿੰਨ ਸੀਟਾਂ ਤੋਂ ਸੰਭਾਵੀ ਉਮੀਦਵਾਰ ਨੇ aam aadmi party ਦੇ ਹੋ ਸਕਦੇ ਨੇ, ਉਹਨਾਂ ਦਾ ਅਸੀਂ ਤੁਹਾਡੇ ਨਾਲ ਵੇਰਵਾ ਸਾਂਝਾ ਕੀਤਾ, ਜ਼ਿਕਰ ਕੀਤਾ। ਸਭ ਤੋਂ ਪਹਿਲੇ ਨੰਬਰ ਦੇ ਉੱਤੇ ਸੰਗਰੂਰ, ਜਿਸ ਨੂੰ aam aadmi party ਦੇ ਕਈ ਲੀਡਰ ਆਪਣੀ ਸਿਆਸਤ ਦੀ ਰਾਜਧਾਨੀ ਦੱਸਦੇ ਨੇ, ਜਿੱਥੋਂ ਇੱਕ ਜ਼ਿਮਨੀ ਚੋਣ ਹਾਰੀ ਵੀ ਗਈ ਹੈ ਤੇ ਇੱਕ ਇਤਿਹਾਸ ਉਸ ਸੀਟ ਦਾ ਇਹ ਵੀ ਰਿਹਾ ਕਿ ਮੁੱਖ ਮੰਤਰੀ bhagwant mann ਜਦੋਂ ਖੁਦ ਐਮਪੀ ਦੀਆਂ ਚੋਣਾਂ ਲੜਦੇ ਸਨ ਤੇ ਦੋ ਵਾਰ ਸਭ ਤੋਂ ਵੱਡੀ ਲੀਡ ਦੇ ਉੱਤੇ ਉਹ ਲੱਖਾਂ ਦੇ ਹਿਸਾਬ ਦੇ ਨਾਲ, ਵੋਟਾਂ ਦੇ ਹਿਸਾਬ ਨਾਲ ਉਹ ਜਿੱਤਦੇ ਵੀ ਰਹੇ ਹੈ। ਤਾਂ ਲੋਕ ਸਭਾ ਇਕਲੌਤੇ ਮੈਂਬਰ ਵੀ ਜਦੋਂ ਬਣਦੇ ਨੇ ਉਦੋਂ ਵੀ ਮੁੱਖ ਮੰਤਰੀ bhagwant mann ਸੰਗਰੂਰ ਤੋਂ ਜਿੱਤੇ। ਤਾਂ ਜਦੋਂ ਚਾਰ lok sabha member ਜਿੱਤੇ ਸਨ ਪੰਜਾਬ ਦੇ ਵਿੱਚ, ਉਦੋਂ ਬਾਕੀ ਸਾਰੇ ਥਾਵਾਂ ਦੇ ਉੱਤੇ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਜਾਂ ਬਾਕੀ ਸੀਟਾਂ ਦੇ ਉੱਤੇ, ਪਰ ਚਾਰ lok sabha member ਆ ਜਿਹੜੇ ਉਹ aam aadmi party ਦੇ ਜਦੋਂ ਬਣਦੇ ਨੇ ਤਾਂ ਉਹਨਾਂ ਦੇ ਵਿੱਚੋਂ ਇੱਕ ਉਦੋਂ ਵੀ ਲੋਕ ਸਭਾ ਹਲਕਾ ਸੰਗਰੂਰ ਸੀ ਤੇ ਮੁੱਖ ਮੰਤਰੀ bhagwant mann ਉਸ ਵਕਤ ਬਤੌਰ ਐਮਪੀ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹੇ ਸਨ। ਤੇ ਹੁਣ ਫੇਰ ਤਿਆਰੀ ਦੇ ਵਿੱਚ ਸੰਗਰੂਰ ਦੇ ਲਈ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ ਕਿ ਇੱਕ ਅਜਿਹਾ ਕੈਂਡੀਡੇਟ ਹੋਵੇ, ਅਜਿਹਾ ਉਮੀਦਵਾਰ ਹੋਵੇ aam aadmi party ਕੋਲ ਕਿ ਜਿਸ ਦੇ ਹਾਰਨ ਦੇ ਚਾਂਸ ਘਟ ਜਾਣ ਔਰ ਪਾਰਟੀ ਹੈ ਜਿਹੜੀ ਮਜ਼ਬੂਤ ਦਾਅਵੇਦਾਰੀ ਪੇਸ਼ ਕਰ ਸਕੇ। ਇਸ ਕਰਕੇ ਹੁਣ aam aadmi party ਨੇ ਤਿਆਰੀ ਕੀਤੀ ਹੈ ਤੇ ਹੋ ਸਕਦਾ ਹੈ ਕਿ ਕਰਮਜੀਤ ਅਨਮੋਲ ਨੂੰ ਚੋਣ ਲੜਾਈ ਜਾ ਸਕੇ, ਕਿਉਂਕਿ ਸਥਾਨਕ ਪੱਧਰ ਦੇ ਉੱਤੇ ਲੋਕਾਂ ਵਿੱਚ ਵੀ ਆਮ ਖੂਨ ਚਰਚਾ ਚੱਲ ਰਹੀ ਹੈ ਔਰ aam aadmi party ਦੇ ਚੰਡੀਗੜ੍ਹ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਜਿਹੜੀ ਹੈ ਔਰ ਜਿਹੜੀ ਡਿਸਕਸ਼ਨ ਹੋ ਰਹੀ ਹੈ। ਔਰ ਦੂਸਰੇ ਨੰਬਰ ਤੇ ਅਸੀਂ ਜ਼ਿਕਰ ਕੀਤਾ ਅਨਮੋਲ ਕਵਾਤਰਾ ਦਾ, ਲੁਧਿਆਣਾ ਲੋਕ ਸਭਾ ਹਲਕਾ, ਜਿੱਥੋਂ ਉਹ ਨੌਜਵਾਨ ਚਿਹਰਾ ਹੋਣ ਦੇ ਕਰਕੇ ਵੀ ਨੌਜਵਾਨ ਵੋਟਰਾਂ ਨੂੰ ਖਾਸ ਕਰਕੇ ਆ ਜਿਹੜਾ ਉਹ ਪ੍ਰਭਾਵਿਤ ਕਰ ਸਕਦੇ ਨੇ ਔਰ ਜਿਹੜਾ ਉਹਨਾਂ ਦਾ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਆਪਣੀ ਐਨਜੀਓ ਦੇ ਜ਼ਰੀਏ ਹੁਣ ਤੱਕ ਕੰਮ ਰਿਹਾ ਹੈ, ਹੋ ਸਕਦਾ aam aadmi party ਨੇ ਇਸੇ ਕਰਕੇ ਹੀ ਉਹਨਾਂ ਦਾ ਨਾਮ ਡਿਸਕਸ ਕੀਤਾ ਹੋਵੇ ਕਿ ਲੋਕ ਸਭਾ ਹਲਕਾ ਲੁਧਿਆਣਾ ਦੇ ਲਈ ਉਹਨਾਂ ਨੂੰ ਚੋਣ ਲੜਾਈ ਜਾ ਸਕਦੀ ਹੈ। ਔਰ ਤੀਸਰਾ ਜੋ ਡਾਕਟਰ ਲਖਵੀਰ ਸਿੰਘ, ਜਿਹੜੇ ਕਿ ਬਤੌਰ ਜ਼ਿਲ੍ਹਾ ਜ਼ਿਲ੍ਹਾ ਸਿਹਤ ਅਫਸਰ ਦੇ ਤੌਰ ਦੇ ਉੱਤੇ ਕੰਮ ਕਰਦੇ ਕਰ ਰਹੇ ਸਨ ਹੁਣ ਤੱਕ, ਜਿਨ੍ਹਾਂ ਦੇ ਛਾਪੇ ਵੀ ਕਈ ਚਰਚਾ ਦਾ ਵਿਸ਼ਾ ਬਣੇ ਔਰ ਜਿਹੜੀਆਂ ਇੰਟਰਵਿਊਜ਼ ਲਗਾਤਾਰ ਉਹਨਾਂ ਨੇ ਮੀਡੀਆ ਦੇ ਨਾਲ ਮੁਖਾਤਿਬ ਹੋ ਕੇ ਗੱਲਾਂ ਕੀਤੀਆਂ। ਦੋਸਤੋ, ਇਹ ਸਾਫ਼ ਹੋ ਗਿਆ ਸੀ ਉਦੋਂ ਹੀ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ ਕਿ ਉਹਨਾਂ ਦੀ ਹੁਣ ਸਿਆਸਤਦਾਨ ਬਣਨ ਦੀ ਜਿਹੜੀ ਆ ਉਹ ਇੱਛਾ ਜਾਗ ਪਈ ਹੈ।
ਤਾਂ ਕਿਉਂ ਹੈ, ਕਿਵੇਂ ਹੈ? ਹਾਲਾਂਕਿ ਲੋਕਤੰਤਰ ਦੇ ਅੰਦਰ ਸੰਵਿਧਾਨ ਦੇ ਮੁਤਾਬਕ ਕਿਸੇ ਨੂੰ ਵੀ ਦੇਸ਼ ਦੇ ਵਿੱਚ ਚੋਣ ਲੜਨ ਦਾ ਹੱਕ ਹੈ, ਆਪਣੀ ਪਾਰਟੀ ਬਣਾਉਣ ਦਾ ਹੱਕ ਹੈ। ਤਾਂ ਚਾਹੇ ਕੋਈ ਆਜ਼ਾਦ ਚੋਣ ਲੜ ਸਕਦਾ ਹੈ, ਚਾਹੇ ਕਿਸੇ ਪਾਰਟੀ ਨਾਲ ਜੁੜ ਕੇ ਚੋਣ ਲੜ ਸਕਦਾ ਹੈ, ਸਾਰਿਆਂ ਨੂੰ ਆਪਣਾ ਆਪਣਾ ਹੱਕ ਹੈ। ਪਰ ਇਹ ਸੰਭਾਵੀ ਚਿਹਰੇ ਆ ਜਿਹੜੇ ਚਰਚਾ ਦਾ ਵਿਸ਼ਾ ਨੇ, ਜਿਹੜੇ ਕਿ ਕਿਸੇ ਵੀ ਜਾਣ ਪਛਾਣ ਦਾ ਮੁਹਤਾਜ ਨਹੀਂ ਅੱਜ ਕੱਲ੍ਹ। ਖਾਸ ਕਰਕੇ ਇੱਕ ਦਾ ਤਾਂ ਸਿੱਧਾ ਹੀ ਸੰਬੰਧ ਆ ਜਿਹੜਾ ਚਿਹਰਾ ਸੰਗਰੂਰ ਤੋਂ ਕਰਮਜੀਤ ਅਨਮੋਲ, ਉਹ ਸਾਰੇ ਜਾਣਦੇ ਨੇ, ਫਿਲਮਾਂ ਦੇ ਕਰਕੇ, ਕਲਾਕਾਰੀ ਦੇ ਕਰਕੇ ਲੋਕਾਂ ਦੇ ਵਿੱਚ ਉਹਨਾਂ ਦੀ ਪਛਾਣ ਹੈ। ਔਰ ਅਨਮੋਲ ਕਵਾਤਰਾ ਆਪਣੀ ਐਨਜੀਓ ਦੇ ਕਰਕੇ ਜਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਦੇ ਕਰਕੇ ਲੋਕਾਂ ਦੇ ਵਿੱਚ ਜਿਹੜਾ ਚਿਹਰਾ ਜਾਣਿਆ ਪਛਾਣਿਆ। ਖਾਸ ਕਰਕੇ ਲੋਕ ਸਭਾ ਹਲਕਾ ਲੁਧਿਆਣਾ ਦੀ ਗੱਲ ਕਰੀਏ, ਉੱਥੇ ਤਾਂ ਘੱਟੋ ਘੱਟ ਸਾਰੇ ਅਨਮੋਲ ਕਵਾਤਰਾ ਤੋਂ ਜਿਹੜੇ ਚਿਹਰੇ ਤੋਂ ਜਾਣੂ ਹੋਣਗੇ ਤਕਰੀਬਨ ਤਕਰੀਬਨ। ਔਰ ਤੀਸਰਾ ਚਿਹਰਾ ਜਿਹੜਾ ਕਿ ਥੋੜੇ ਦਿਨਾਂ ਤੋਂ ਸਹੀ, ਥੋੜੇ ਮਹੀਨਿਆਂ ਤੋਂ ਸਹੀ, ਪਰ ਚਰਚਾ ਦਾ ਵਿਸ਼ਾ ਬਣ ਗਿਆ। ਪਰ ਸਵਾਲ ਲੋਕ ਕਰ ਰਹੇ ਨੇ ਕਿ ਇਸ ਧਾਕੜ ਅਫਸਰ ਨੇ ਕੀ ਪਹਿਲਾਂ ਤੋਂ ਹੀ ਸੋਚ ਰੱਖਿਆ ਸੀ ਕਿ ਛੇ ਕੁ ਮਹੀਨੇ ਸਰਗਰਮੀ ਐਸੀ ਦਿਖਾਉਣੀ ਹੈ ਕਿ ਉਸ ਤੋਂ ਬਾਅਦ ਸੱਤਾ ਧਿਰ ਆਪ ਹੀ ਮਜਬੂਰ ਹੋ ਜਾਵੇ ਇਸ ਗੱਲ ਨੂੰ ਸੋਚਣ ਨੂੰ ਲੈ ਕੇ ਕਿ ਸਾਡਾ ਇੱਕ ਉਮੀਦਵਾਰ ਹੁਸ਼ਿਆਰਪੁਰ ਤੋਂ ਇਹ ਵੀ ਹੋ ਸਕਦਾ ਹੈ? ਤਾਂ ਇਹ ਰਿਪੋਰਟ, ਇਹ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਲੋਕਤੰਤਰ ਦੇ ਹਿਸਾਬ ਨਾਲ ਸਾਰਿਆਂ ਨੂੰ ਹੱਕ ਹੈ ਚੋਣ ਲੜਨ ਦਾ, ਪਰ ਇਹ ਤਿੰਨ ਸੰਭਾਵੀ ਤੇ ਚਰਚੇ ਚਿਹਰੇ ਆ ਜਿਹੜੇ aam aadmi party ਤੋਂ ਸੰਭਾਵੀ ਉਮੀਦਵਾਰ ਵੱਖੋ ਵੱਖਰੀਆਂ ਲੋਕ ਸਭਾ ਹਲਕਿਆਂ ਤੋਂ ਹੋ ਸਕਦੇ ਨੇ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਤੁਸੀਂ ਬਣੇ ਰਹੋ A B C Punjab ਦੇ ਨਾਲ।